ਇਹ ਮਹਾਰਾਜ ਜੀ ਸੰਤ ਬਾਬਾ ਮੰਗਲ ਸਿੰਘ ਜੀ ਸਤਰਾਣੀ ਸਾਹਿਬ ਵਾਲਿਆਂ ਦੀ ਸੰਪਰਦਾ ਵਿੱਚੋਂ ਸ਼੍ਰੀ ਮਾਨ ਸੰਤ ਬਾਬਾ ਭੋਲਾ ਸਿੰਘ ਜੀ, ਇਸੇ ਸੰਪਰਦਾ ਵਿੱਚੋਂ ਹੀ ਸੰਤ ਬਾਬਾ ਨੌ ਨਿਹਾਲ ਸਿੰਘ ਜੀ ਪਿਛਲੇ ਕਾਫੀ ਸਮੇਂ ਤੋਂ ਅ, ਰੋਹ ਦੇ ਲੰਗਰ ਸ਼ੁਰੂ ਕੀਤੇ ਨੇ ਤੇ ਹੁਣ ਸੱਤ ਮਾਰਚ ਪਹਿਲੀ ਹੋਲੀ ਤੋਂ ਲੈ ਕੇ ਸਤਾਰਾਂ ਮਾਰਚ ਤੱਕ ਸ਼ੁਕਰਾਨਾ ਪੈਲਸ ਵਿਖੇ ਰੋਹ ਦੇ ਲੰਗਰ ਸੰਤ ਬਾਬਾ ਨੌ ਨਿਹਾਲ ਸਿੰਘ ਜੀ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਦਸ ਦਿਨ ਅਟੁੱਟ ਗੁਰੂ ਕੇ ਲੰਗਰ ਚੱਲਣਗੇ ਮਹਾਰਾਜ ਜੀ।
ਹੋਲੇ ਮਹੱਲੇ ਬਾਰੇ ਥੋੜੀ ਜਾਣਕਾਰੀ ਦਿਓ।
ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਤਲਾਲ ਦੇਵ। ਹੋਲੀ ਦਾ ਪਾਵਨ ਤਿਉਹਾਰ ਜਿਹੜਾ ਹੈ, ਇਹ ਬੜੇ ਸਮੇਂ ਤੋਂ, ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੇ ਇਹ ਜਿਹੜੇ ਹਾਲਾਤ ਬਦਲ ਚੁੱਕੇ ਸਨ, ਲੋਕ ਜੂਆ ਆਦਿਕ ਖੇਡ ਕਰਕੇ ਤੇ ਮੈਲੇ ਕਚੈਲੇ ਰੰਗਾਂ ਦੇ ਨਾਲ ਹੋਲੀ ਖੇਡਣ ਲੱਗ ਪਏ ਸਨ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਖਾਲਸੇ ਨੂੰ ਦੋ ਹਿੱਸਿਆਂ ਦੇ ਵਿੱਚ ਗੱਤਕੇ ਦੇ ਰੂਪ ਵਿੱਚ ਵੰਡ ਕਰਕੇ, ਦੋ ਟੋਲੀਆਂ ਬਣਾ ਕਰਕੇ, ਖੇਡਾਂ ਜੰਗੀ ਕਰਤੱਵ ਸਿਖਾ ਕਰਕੇ ਹੋਲਾ ਮਹੱਲਾ ਖੇਡਣ ਦਾ ਉਪਦੇਸ਼ ਦਿੱਤਾ ਤੇ ਜਿੱਥੇ ਆਪਣਾ ਖਾਲਸਾ ਪੰਥ ਸਾਰਾ ਸਰਬੰਸ ਵਾਰਿਆ ਤੇ ਬਚਨ ਕੀਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵੇਲੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਣਾ ਕੀਤਾ, ਉਸ ਵੇਲੇ ਵੀ ਬਚਨ ਕੀਤੇ ਸਨ, ਰਹੋ ਵਸਦੀ ਅਨੰਦਪੁਰੀਏ, ਅਸੀਂ ਹੁਣ ਚੱਲੇ ਫੇਰ ਨਹੀਂ ਆਉਣਾ ਤੇ ਮੇਰਾ ਖਾਲਸਾ ਪੰਥ ਆਵੇਗਾ, ਆਣ ਕੇ ਹੋਲੇ ਮਹੱਲੇ ਮਨਾਵੇਗਾ। ਉਸ ਵੇਲੇ ਤੋਂ ਹੀ ਇਹ ਪੁਰਾਤਨ ਮਰਜ਼ਾਦਾ ਚੱਲੀ ਆ ਰਹੀ ਹੈ ਕਿ ਖਾਲਸਾ ਜਾ ਕੇ ਹੋਲੇ ਮਹੱਲੇ ਦੇ ਰੂਪ ਵਿੱਚ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਹੋਲਾ ਮਹੱਲਾ ਮਨਾਉਂਦਾ ਹੈ ਤੇ ਰਸਤੇ ਦੇ ਵਿੱਚ ਸੰਗਤਾਂ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਬੇਅੰਤ ਲੰਗਰ ਲਾਉਂਦੀਆਂ ਨੇ। ਇਸੇ ਤਰ੍ਹਾਂ ਗੁਰੂ ਘਰੋਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਝੋਲੀਆਂ ਭਰਦੀਆਂ ਨੇ। ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਦੇ ਸੇਵਾਦਾਰ ਬਾਬਾ ਨੌ ਨਿਹਾਲ ਸਿੰਘ ਜੀ ਤੇ ਹੋਰ ਸਾਰੇ ਸੇਵਾਦਾਰ ਇਹ ਸਾਰੀਆਂ ਸੇਵਾਵਾਂ ਲੁੱਟਦੇ ਨੇ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨਾਲ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹੋਲੇ ਮਹੱਲੇ ਦੇ ਸਬੰਧ ਵਿੱਚ ਗੁਰੂ ਕੇ ਲੰਗਰ ਚੱਲ ਰਹੇ ਹਨ, ਇਹ ਦੇਗ ਤੇਗ ਫਤਿਹ ਸੇਵਾ ਸੁਸਾਇਟੀ ਵੱਲੋਂ ਆਰੰਭ ਹੋਏ ਹਨ। ਸੋ ਮੈਂ ਧੰਨਵਾਦੀ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ, ਮਹੱਲਾ ਨਿਵਾਸੀਆਂ ਦਾ, ਪਿੰਡਾਂ ਦੇ ਨਿਵਾਸੀਆਂ ਦਾ, ਸਮੂਹ ਸਾਧ ਸੰਗਤ ਦਾ ਧੰਨਵਾਦੀ ਹਾਂ, ਜਿਨ੍ਹਾਂ ਹੋਲੇ ਮਹੱਲੇ ਦੇ ਪਾਕ ਪਵਿੱਤਰ ਇਹ ਦਿਹਾੜੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਸਾਡਾ ਬਹੁਤ ਸਹਿਯੋਗ ਕੀਤਾ ਹੈ ਅਤੇ ਇਹ ਖੁਸ਼ੀਆਂ ਭਰਿਆ ਤਿਉਹਾਰ ਹੈ, ਕਿਉਂਕਿ ਜਦੋਂ ਫੌਜਾਂ ਸਾਹਿਬ ਸ੍ਰੀ ਗੋਬਿੰਦ ਸਿੰਘ ਮਹਾਰਾਜ ਦੀਆਂ ਫੌਜਾਂ ਜਿੱਤ ਕੇ ਆਉਂਦੀਆਂ ਸੀ, ਇਹ ਜਿੱਤ ਦੀ ਖੁਸ਼ੀ ਦਾ ਪ੍ਰਤੀਕ ਹੈ ਹੋਲੇ ਮਹੱਲੇ ਦਾ ਸੰਬੰਧ। ਲਾਲ ਗੁਲਾਲ ਇੱਕ ਦੂਜੇ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਲਾਲ ਗੁਲਾਲ ਲਗਾ ਕੇ ਹੋਲੇ ਦਾ ਖੁਸ਼ੀ ਦਾ ਪ੍ਰਤੀਕ ਕਰਦੀਆਂ ਸਨ। ਉਸ ਉਸੇ ਸੰਬੰਧ ਵਿੱਚ ਇਹ ਗੁਰੂ ਕੀਆਂ ਸੰਗਤਾਂ ਵਾਸਤੇ, ਗੁਰੂ ਕੀਆਂ ਫੌਜਾਂ ਵਾਸਤੇ ਜੋ ਵੱਖ-ਵੱਖ ਸ਼ਹਿਰਾਂ ਦੀਆਂ ਜਥੇਬੰਦੀਆਂ, ਪਿੰਡਾਂ ਦੀਆਂ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਇਹ ਸਿੱਖ ਕੌਮ, ਹਿੰਦੂ ਧਰਮ ਜੋ ਵੀ ਸਾਡੀ ਸਿੱਖ ਕੌਮ ਦੇ ਨਾਲ ਸੰਬੰਧਿਤ ਹਨ, ਹਿੰਦੂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਰਲ ਕੇ ਹੀ ਤਿਉਹਾਰ ਮਨਾਉਂਦੀਆਂ ਹਨ। ਜੋ ਇਹ ਸਿੱਖ ਇਤਿਹਾਸ ਦੇ ਨਾਲ, ਹਿੰਦੂ ਧਰਮ ਦੇ ਨਾਲ ਇਤਿਹਾਸ ਜਿਹੜੇ ਸਾਡੇ ਸਾਂਝੇ ਹਨ। ਸੋ ਮੈਂ ਅਪੀਲ ਕਰਦਾ, ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਜਾ ਰਹੀਆਂ ਨੂੰ ਕਿ ਨਸ਼ਿਆਂ ਦੀ ਰਹਿ ਤੋਂ ਬਾਹਰ ਹੋ, ਗੁਰੂ ਅਤੇ ਗੁਰੂ ਬਾਣੇ ਦੇ ਨਾਲ ਜੁੜੋ, ਗੁਰੂ ਸਿੱਖੀ ਦੇ ਨਾਲ ਜੁੜੋ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਧੰਨਵਾਦ ਹੈ। ਇਹ ਲੰਗਰ ਸੱਤ ਦਿਨ ਤੋਂ ਰੋਜ਼ਾਨਾ ਚੱਲ ਰਿਹਾ, ਹੋਲੇ ਮਹੱਲੇ ਤੱਕ ਇਸੇ ਤਰ੍ਹਾਂ ਨਿਰੰਤਰ ਜਾਰੀ ਰਹਿਣਗੇ। ਅਸੀਂ ਸਮੂਹ ਸੰਗਤਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।